ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, ਸੰਦੀਪ ਡੇ ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਭਿੰਦੇ ਨਾਲ ਪਹੁੰਚ ਚੁੱਕੇ ਆ। ਦੇਖੋ ਅੱਜ ਵੀ ਬਾਈ ਉਹਨਾਂ ਨੇ ਛੇ ਸੱਤ ਦੇ ਲਾਗੇ ਪਸ਼ੂ ਲੈ ਕੇ ਆਂਦੇ ਆ ਤੇ ਜਿਹੜੇ ਪਿਛਲੇ ਪਸ਼ੂ ਸਭ ਸੇਲ ਹੋ ਚੁੱਕੇ ਆ। ਤੇ ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ, ਸਤਿ ਸ਼੍ਰੀ ਅਕਾਲ। ਹੋਰ ਸਾਰੇ ਵੀਰਾਂ ਨੂੰ
ਬੱਲੂ ਜੀ
ਹੋਰ ਸਤਿ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਹੋਰ
ਬੱਲੂ ਵਾਲੇ ਨਾ ਬਾਅਦ ਐਂਟਰੀ ਮਾਰਦੇ ਆ।
ਨਹੀਂ ਨਹੀਂ, ਹੋਰ ਸੁਣਾ ਭਾਜੀ, ਠੀਕ ਠਾਕ ਆ ਸਾਰੇ?
ਬਸ ਸਭ ਠੀਕ।
ਪਹਿਲਾਂ ਸਾਰੇ ਵੀਰਾਂ ਨੂੰ ਸੰਦੀਪ ਡੇਅਰੀ ਫਾਰਮ ਤੇ ਵੇਖਣ ਵਾਲਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੇ ਦੇਸ਼ ਵਿਦੇਸ਼ ਵਿੱਚ ਬੈਠੇ ਆ, ਵੀਡੀਓ ਵੇਖਦੇ, ਪਿਆਰ ਕਰਦੇ, ਸਾਰਿਆਂ ਨੂੰ ਦਿਲੋਂ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਹੋਰ ਭਿੰਦਰ ਜੀ ਕਿਵੇਂ ਵੇਖਿਆ ਮਾਲ ਵਧੀਆ?
ਹਾਂ ਵਧੀਆ, ਹਾਂ ਮਾਲ ਵੇਖ ਗਿਆ ਤੁਹਾਡੇ ਨੂੰ, ਮਾਲ ਇੱਕ ਦੋ ਦਿਨ ਵੇਖ ਹੀ ਗਿਆ ਸ਼ਾਮ ਤੱਕ ਸਾਰਾ ਹੀ।
ਹਾਂ ਬਸ ਮੇਰਾ ਮੇਰਾ
ਹਾਂਜੀ, ਹੋਰ ਸੁਣਾਓ ਤੁਸੀਂ ਠੀਕ ਠਾਕ? ਮਾਲ ਹੋਰ ਵੀ ਲਿਆਂਦਾ ਸੀ ਮਗਰੋਂ, ਝੋਟੀ ਝਾਟੀਆਂ ਹੋਰ ਵੇਖੀਆਂ, ਇਦਾਂ ਆਈ ਜਾਂਦੀਆਂ ਜਾਈ ਜਾਂਦੀਆਂ। ਹਾਂਜੀ,
ਚਲੋ ਐਂ ਹੀ ਹੈ ਕਿ ਨਹੀਂ ਬੱਲੂਆ?
ਹਾਂਜੀ ਹਾਂਜੀ ਭਾਜੀ, ਏਦਾਂ ਹੀ ਬਹੁਤ ਬਹੁਤ ਨਜ਼ਾਰਾ ਆ।
ਬਸ ਬਸ ਵਿਕਣੀਆਂ ਚਾਹੀਦੀਆਂ ਭਾਈ, ਵਿਕਣ ਨੂੰ ਲਿਆਈ ਦੀਆਂ,
ਮਾਲ ਮਿੰਟ ਮਿੰਟ ਆਉਂਦਾ, ਮਿੰਟ ਮਿੰਟ ਜਾਣ ਡਿਆ, ਬਹੁਤ ਨਜ਼ਾਰਾ ਭਾਜੀ।
ਵੇਚਣ ਨੂੰ ਲਿਆਈ ਦੀਆਂ ਵਾ, ਕੀ ਕਰਨੀਆਂ ਰੱਖ ਕੇ, ਆਵਾਂ ਆਉਣਗੀਆਂ ਤੇ ਫੇਰ ਹੀ ਆ ਨਾ ਗਾੜੀ ਹਨਾ,
ਹਾਂ ਬਸ ਬਸ
ਬਸ
ਜੇ ਲਿਆ ਕੇ
ਬਸ ਬਸ
ਬਸ ਬਸ, ਹਾਂ,
ਬੰਨੀ ਜਾਵਾਂਗੇ ਤੇ ਕੀ ਫਾਇਦਾ।
ਐ ਨਾ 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 ਚੱਲੀ ਜਾਣਾ ਆਈ ਜਾਵੇ ਕਿ ਨਹੀਂ ਬਈ?
ਤੇ ਬਿਲਕੁਲ ਬਿਲਕੁਲ, ਹਰ ਕਰੇ ਆ ਵੀ ਚੰਗੀਆਂ ਹੀ ਪੈਣ ਸਾਰਿਆਂ ਨੂੰ।
ਚੰਗੇ ਬੈ ਲੈ
ਚੰਗੀਆਂ ਪੈਣ ਦਾ।
ਤੇ ਜਾ ਗਿਆ
ਭਿੰਦਿਆ, ਉਹ ਜਿਹੜੀ ਝੋਟੀ ਸੀ ਨੀਲੀ ਨਾ ਬਈ, ਮੈਨੂੰ ਬੜੇ ਫੋਨ ਆਏ।
ਭਾਜੀ, ਨੀਲੀ ਝੋਟੀ ਨਾ ਆਪਾਂ ਦਿੱਤੀ ਆ ਪਟਿਆਲੇ ਤੋਂ ਅੱਸੀ ਕਿਲੋਮੀਟਰ ਗਾੜੀ, ਤੇ ਇੱਕ ਤੇ ਝੂਠ ਵਾਲੀ ਗੱਲ ਹੋ ਜਾਂਦੀ ਆ।
ਹਾਂ ਹੋਰ ਦੱਸੋ, ਮੈਨੂੰ ਪੱਪੂ ਸੰਧੂ ਅੰਕਲ ਦਾ ਹੀ ਫੋਨ ਆਇਆ।
ਅੱਛਾ ਜੀ,
ਮੈਂ ਕਿਹਾ ਅੰਕਲ ਜੀ ਤੁਹਾਡੇ ਆਪਣੇ ਇਲਾਕੇ ਤੋਂ ਗਈ ਹੈ ਝੋਟੀ, ਮੈਂ ਕਿਹਾ ਗੋਲਡਨ ਦਵਾਈ ਆਪਣਾ।
ਹਾਂਜੀ, ਤੇਰਾਂ ਕਿਲੋ ਦੁੱਧ ਦੱਸਿਆ ਸੀ ਨਾ ਆਪਾਂ, ਸ਼ਾਮ ਨੂੰ ਵੀਰ ਨੂੰ ਝੋਟੀ ਚਵਾਈ ਤੇ ਸੱਤ ਕਿਲੋ ਇੱਕ ਪਾ ਹੋਇਆ।
ਹਾਂਜੀ। ਹੂੰ
ਉਹਨੇ ਸਵੇਰੇ ਵੀਰ ਨੇ ਝੋਟੀ ਫੇਰ ਚਵਾਈ, ਫੇਰ ਦੁੱਧ ਭਾਜੀ ਓਨਾ ਹੀ ਹੋਇਆ।
ਹੂੰ ਹੂੰ
ਉਹ ਆਂਦਾ ਤੁਸੀਂ ਤੇਰਾਂ ਦੱਸਿਆ, ਫੇਰ ਉਹਨੇ ਝੋਟੀ ਹਜ਼ਾਰ ਰੁਪਈਆ ਸਾਈ ਪਾਈ, ਫੇਰ ਸ਼ਾਮਾਂ ਨੂੰ ਝੋਟੀ ਚੋਈ ਤੇ ਤੀਜੇ ਡੰਗ, ਤੇ ਜਦੋਂ ਝੋਟੀ ਦੀ ਗਾੜ ਹੀ ਚੋਈ ਨਾ ਮੈਂ ਸ਼ਾਮ ਨੂੰ, ਦੋ ਕਿਲੋ ਤੋਂ ਪਾਰ ਚੜ ਗਈ।
ਹਾਂ ਹਾਂ ਹਾਂ
ਉਹ ਵੀਰਾਂ ਦਾ ਕਰ ਦੋ ਵੀਡੀਓ ਕਾਲ ਆ, ਮੇਰੇ ਕੋਲ ਵੀਡੀਓ ਹੈਗੀ ਆ।
ਹਾਂ।
ਮੈਂ ਨਹੀਂ, ਉਹ ਸਾਰੀ ਮਹੀਂ ਚੋਣੀ ਆ, ਪੂਰੀ ਤਸੱਲੀਆਂ ਆਈਆਂ। ਫਿਰ ਰਾਤ ਵੀਰ ਢਾਈ ਵਜੇ ਗੱਡੀ ਲੈ ਕੇ ਆਇਆ, ਰਾਤ ਖੜੀ ਝੋਟੀ ਉਹਨਾਂ ਲੱਦ ਕੇ।
ਅੱਛਾ ਘਰੇ ਆ।
ਝੋਟੀ ਕੋ ਭਾਜੀ ਇੱਥੇ ਚੌਦਾਂ ਪੰਦਰਾਂ ਕਿਲੋ ਦੁੱਧ ਤਿਆਰ ਹੋ ਗਿਆ।
ਹਾਂ ਕੱਟੀ ਸੀ, ਕੱਟੀ ਬੜੀ ਟੌਪ ਦੀ
ਹਾਂ, ਬੜੇ ਦੁੱਧ ਵਾਲੀ ਝੋਟੀ ਸੀ ਉਹ।
ਕੱਟੀ ਬਹੁਤ ਟੌਪ ਟੌਪ ਟੌਪ।
ਹਾਂਜੀ, ਮੱਝ ਵੀ ਚੰਗੀ ਸੀ, ਮੱਝ ਵੀ ਚੰਗੀ ਸੀ ਭਾਜੀ, ਮੱਝ ਵੀ ਚੰਗੀ ਸੀ ਦੁੱਧ ਵਾਲੀ।
ਮੈਂ ਵੀ ਨਹੀਂ। ਚਲੋ ਅੱਜ ਫਿਰ ਕਿੰਨੀਆਂ ਫਿਰ?
ਅਜੇ ਭਾਜੀ ਕਈ ਚਾਰ ਝੋਟੀਆਂ ਲਿਆਂਦੀਆਂ ਉਧਰੋਂ ਆਪਾਂ, ਹਾਂ ਉਧਰੋਂ ਲਿਆਂਦੀਆਂ ਤੇ ਇੱਕ
ਅੱਜ ਫਿਰ ਲੈ ਕੇ ਉਤਨੀ
ਹਾਂਜੀ, ਉਹ ਤੇ
ਵੇਗੀ ਕੱਲ। ਤੇ ਮੇਰਾ ਇਰਾਦਾ ਸੀ ਉਦਾਂ, ਮੈਂ ਕਿਹਾ ਚੱਲ ਦੋ ਕੁ ਦਿਨ ਮਹੀਆਂ ਹੋਰ ਸਾਂਭ ਲਈਏ, ਤੇ ਇੱਕ ਮਹੀਂ ਹੁਣ ਹੁਣੇ ਸੂਈ ਹੈ ਜੇ।
ਬੱਲੂ ਬੱਲੂ ਆ ਜਾਣੇ ਇੱਥੇ, ਚਾਹ ਚੂਹ ਪਿਆ ਜਾਂਦੇ ਮੈਨੂੰ।
ਉਹ ਭਾਜੀ ਉਹਦਾ ਹਨੇਰਾ ਹੋ ਗਿਆ ਸੀ, ਹਨੇਰਾ ਜ਼ਿਆਦਾ ਹੋ ਗਿਆ
ਨਹੀਂ ਨਹੀਂ, ਆਵਾਂਗੇ ਫਿਰ। ਆਹੋ, ਹੁਣ ਫਿਰ
ਨੇ
ਸੀਗਾ,
ਹਨੇਰਾ ਹੋ ਗਿਆ ਜ਼ਿਆਦਾ,
ਨਹੀਂ
ਤੇ ਫਿਰ ਨਾਲ ਤੁਹਾਨੂੰ ਪਤਾ ਸਾਮਾਨ ਨਹੀਂ ਠੀਕ ਰੱਖੀਦਾ, ਖਿੱਚੀਏ ਦਾ ਦਾ।
ਸਮਾਂ ਥੋੜਾ ਥੋੜਾ ਉਲਟ ਜਾ ਕੇ ਹੋਣਾ।
ਹਾਂਜੀ, ਹਨੇਰਾ ਸੀਗਾ ਤੇ ਅਸੀਂ ਆ ਵੀ
ਸਮੇਂ ਨੂੰ ਕੀ ਸੀ, ਕੋਈ ਗੱਲ ਸੀ, ਆ ਜਾਣਾ।
ਨਹੀਂ, ਹਨੇਰਾ ਹੀ।
ਚਲੋ ਚੱਲੀਏ ਟਾਈਮ ਨਾਲ ਹੀ, ਤੇ ਚਾਰ ਲਿਆਂਦੀਆਂ ਸੀ।
ਚਲੋ ਬਹੁਤ ਸੋਹਣੀ ਝੋਟੀਆਂ।
ਹਾਂਜੀ, ਪਹਿਲਾਂ ਕੱਟੀ ਜੋ ਇਹ ਸੂਈ ਮਗਰ ਕੱਟੀ ਜੋ ਭਾਜੀ, ਇਹ ਚੌਥਾ ਪੰਜਵਾਂ ਡੰਗ ਹੋਇਆ, ਚੌਥਾ ਪੰਜਵਾਂ ਡੰਗ।
ਆ ਜਾਓ ਫਿਰ, ਦੱਸੋ। ਸੂਈ ਹੈ ਨਾ? ਲਓ ਜੀ, ਪਹਿਲਾ ਸੂਆ, ਦੰਦਾਂ ਵਿੱਚ ਹੀ ਹੋਊ ਮੇਰੇ ਤੁਹਾਨੂੰ।
ਹਾਂਜੀ, ਦੰਦਾਂ ਚ ਉਹ ਤੇਰਾ ਮੂੰਹ ਉਹ ਦੂਜੇ ਬੱਚੇ ਤੇ ਪਿਸ਼ਾਬ ਕਰਦੀ ਮੈਂ।
ਕੋਈ ਗੱਲ ਨੀ, ਕੋਈ ਨੀ। ਚਲੋ ਕੱਟੀ ਮਗਰ ਲੈ ਵੀ ਜਮਾ ਵਿਖਾ ਦੇ।
ਹਾਂਜੀ, ਕੱਟੀ ਚਾਰ ਦੰਦ ਕੱਟੀ ਆ,
ਖੈਰ ਨਹੀਂ।
ਬੜੀ ਕੱਟੀ ਸਾਫ ਆ ਭਾਜੀ, ਵੇਖੋ
ਹਾਂ ਵਾਹ ਜੀ ਵਾਹ।
ਬਾਹਰ ਕੱਢ ਦੀ।
ਚਾਰ ਲਿਆਂਦੀਆਂ ਸੀ ਭਾਜੀ ਇਹ। ਅੱਠ ਨੌ ਕਿਲੋ ਬੋਲਾ ਹੀ ਆ ਝੋਟੀ ਥੱਲੇ।
ਠੀਕ ਆ।
ਹਾਂ, ਤੇ ਟਾਈਮ ਹੀ ਕੁਝ ਨਹੀਂ ਗਾ, ਦਸ ਗਿਆਰਾਂ ਦਾ ਵਜੇ ਜ਼ਿਆਦਾ।
ਟਾਈਮ ਦਸ ਗਿਆਰਾਂ ਕੁ ਵਜੇ, ਤੁਹਾਨੂੰ ਮੈਂ ਜਲਦੀ ਨਿਕਲੇ ਜੀ ਅੱਜ ਘਰੋਂ।
ਚਲੋ ਕੋਈ ਵਧੀਆ ਭਾਜੀ ਏ, ਵਧੀਆ ਵਧੀਆ।
ਹਾਂ ਹਾਂਜੀ, ਨਹੀਂ ਅੱਜ ਹੀ ਆਏ ਤੁਹਾਨੂੰ ਭਾਈ, ਮੈਂ ਵੀ ਫਿਰ ਥੋੜਾ ਥੋੜਾ ਕੰਮ ਹੈ। ਬਿਲਕੁਲ ਆ ਜਾ, ਆ ਜਾ ਬੱਲੂ, ਆ ਜਾ ਬੱਲੂ। ਇੱਥੇ ਬਾਹਰ ਨਾ
ਉਹਦਾ ਉਹਦਾ ਇੱਕ ਗੱਲ ਹੈਗੀ ਆ,
ਤੂੰ ਮੁੰਡਾ ਬਾਹਰ ਲੰਮਾ ਲੋਕ।
ਆ ਬਹੁਤ ਲੰਮਾ।
ਹਾਂ, ਕਿਵੇਂ ਬੋਲੋ, ਠੀਕ ਹੈ ਨਾ?
ਹਾਂਜੀ ਹਾਂਜੀ। ਮੈਂ ਮੈਂ ਜਿਹੜਾ ਉਧਰ ਦਾ ਮਾਲ ਹੈਗਾ ਨਾ, ਉਹ ਬਿਲਕੁਲ ਐ ਸਲੀਪ ਸੁਥਰਾ ਮਾਲ ਹੈ ਉਹਦਾ।
ਪਤਾ ਆਖੀ ਸਾਡਾ ਇਰਾਦਾ ਵੀ ਦੋ ਚਾਰ ਦਿਨ ਮਈਆਂ ਤਿਆਰ ਕਰਕੇ ਨਾ ਸਾਂਭ ਕੇ ਫਿਰ ਪਾਵਾਂਗੇ, ਕੋਈ ਨਾ।
ਚਲੋ ਚਲੋ, ਕੋਈ ਨਹੀਂ, ਆਈ ਜਾਣੀਆਂ।
ਇਹ ਵੇਖੋ ਭਾਜੀ ਬੱਚਾ ਕੱਟੀ ਮਗਰ, ਵੇਖੋ ਕੱਟੀ ਝੋਟੀ ਦੀ ਗੱਡੀ ਜੋ ਵੇਖ ਲਓ ਹਨਾ, ਬਹੁਤ ਚੰਗੀ ਕੱਟੀ ਆ।
ਲੈ ਵੇਖ ਲਓ ਨਾ, ਕਿੱਡੀ ਸੋਹਣੀ ਗੱਡੀ ਆ ਗਈ।
ਜਾਂ ਚੌਥਾ ਡੰਗ ਸੂਈ ਨੂੰ ਆਇਆ ਤੇ ਅੱਠ ਨੌ ਕਿਲੋ ਝੋਟੀ ਥੱਲੇ ਬੋਲਾ ਵਾ। ਪਰ ਰੇਟ ਬੜੇ ਅਸੀਂ ਜਾਇਜ਼ ਲੈਣੇ ਆ।
ਹੂੰ
ਤਿਆਰ ਸੀ ਇੱਕ ਮਹੀਂ ਆਪਣੇ ਪਿੰਡ ਦੇ ਬੰਦੇ ਲੈ ਕੇ ਫੜ ਕੇ ਰਾਤੀ, ਤੇ ਆਪਾਂ ਝੋਟੀ ਦਾ ਮੁੱਲ ਲੈਣਾ ਲੱਖ ਰੁਪਈਆ।
ਲੱਖ ਰੁਪਈਆ
ਹਾਂ
ਨੱਬੇ ਹਜ਼ਾਰ ਰੁਪਈਆ।
ਹਾਂ, ਦੇਣ ਵਾਲੇ ਮੁੱਲ ਕਰਨੇ ਆ, ਉਹ ਨਹੀਂ ਮੁੱਲ ਕਰਨੇ, ਕਰ
ਬਸ। ਚਲੋ ਠੀਕ ਆ, ਕਰੋਗੇ ਹੋਰ
ਤੇ ਹੋਰ ਹੋਰ ਹਜ਼ਾਰ ਮਾਨ ਕਰ ਦਾਂਗੇ।
ਦਾਂਗੇ। ਜੱਸ ਨੂੰ ਪਚਾਸੀ ਦੀ ਹਾਂ ਦੇ ਦਾਂਗੇ,
ਕਿਉਂ
ਠੀਕ ਹੈ ਜੀ।
ਪਚਾਸੀ ਹਜ਼ਾਰ ਦੀ ਕੱਟੀ ਦੇ ਦਾਂਗੇ ਭਾਜੀ। ਵੇਖ ਕੱਟੀ ਹੈ ਕਿ ਨਹੀਂ ਕੱਟੀ?
ਨਹੀਂ? ਠੀਕ ਆ, ਮਾਂ ਨਜ਼ਾਰਾ ਲਿਆ ਦਾਂਗੇ। ਹੈ ਬੱਲੂਆ, ਬੱਲੂ
ਇਹ ਥੋੜਾ ਵੀ ਅਸੀਂ ਉਧਰੋਂ ਲਿਆਂਦੀਆਂ ਤੇ ਉਧਰੋਂ ਦੇਣੀਆਂ।
ਵੇਖੋ ਭਾਈ ਚੀਜ਼ ਵਿੱਚ ਹੈ।
ਵਾਕਈ ਨਜ਼ਾਰਾ ਆ ਗਿਆ ਕਿ ਨਹੀਂ?
ਚੀਜ਼ਾਂ ਵੇਖੋ,
ਮੰਨਦਾ ਬੱਲੂ?
ਐਵੇਂ ਭਾਜੀ ਫਾਇਦਾ ਨਹੀਂ ਕੋਈ ਵੱਧ ਪੈਸੇ ਲੈਣ ਦਾ।
ਚਲੋ ਆ ਜਾਓ।
ਇਹ ਝੋਟੀ ਹੁਣੇ ਸੂਈ ਜੋ ਜੇ, ਹਾਂਜੀ ਹੁਣੇ ਸੂਈ ਹੈ।
ਹੁਣੇ ਹਨਾ ਜੀ ਕੱਟੀ
ਹਾਂਜੀ,
ਕੋਈ ਇਹ ਨਾ ਕਹਿ ਦੇ ਵੀ ਇਹਨੂੰ ਭਿੰਦੇ ਨੇ ਡੱਕਿਆ ਕਿ ਟਾਈਮ ਬਾਜ਼ਾਰ ਲਾਇਆ ਵਾ।
ਆਹੋ ਆਹ ਨਾ ਹੁਣੇ ਭਾਈ ਬੱਚਾ ਕੱਢ ਕੇ ਹਟੀ ਜੇ।
ਤੇ ਵੇਖੋ ਰੰਗ, ਵੇਖੋ ਝੋਟੀਆਂ ਦੇ ਬਰੂਦ, ਵਾਕਿਆ ਬਰੂਦ ਹੀ ਆ।
ਬਰੂਦ ਕਾਲੀਆਂ ਭਾਜੀ, ਵੇਖ ਵੇਖ ਝੋਟੀ ਸਿੰਗੀ
ਆ ਛੇ ਦੰਦ ਦਾ ਭਾਜੀ ਵੇਖੋ।
ਕੱਟੀ ਕਟਾ ਕੱਟਾ ਮਗਰ ਆ ਗਿਆ।
ਕਟਾ ਕੇ ਭਾਜੀ।
ਤੇ ਭਿੰਦਾ ਜੀ ਕਿੰਨਾ ਕਰ ਜੂ ਦੁੱਧ ਹੁਣ?
ਹਾਂਜੀ ਹਾਂਜੀ। ਵੇਖੋ ਭਾਜੀ ਹੁਣ ਮੈਂ ਮਾਲਕ ਸੁੱਖ ਰੱਖੇ ਉਹਦੇ, ਜਿੱਥੋਂ ਲਈ ਆਪਾਂ ਇਲਾਕਾ ਚੰਗਾ ਕਹਿੰਦੇ, ਪਹਿਲਾਂ ਨੇ ਬਾਰਾਂ ਕਿਲੋ ਚਵਾਇਆ।
ਨਹੀਂ ਮੈਂ ਮੈਂ ਬਹੁਤ ਚੰਗੀ ਬੱਲੂ ਖੜਾ ਤੇ ਮੜਾ ਜਾ। ਹਾਂ
ਉਹ ਖੜ ਜਾ।
ਚੋਣ ਭਾਜੀ ਬੜੀ ਚੰਗੀ ਨਿਕਲੀ,
ਹਾਂ, ਰੰਗ ਵੇਖ ਲੈਣਾ ਬੱਲੂ, ਵੇਖਿਆ ਰੰਗ ਝੋਟੀ ਦਾ?
ਇਲਾਕਾ ਸ਼ਾਹੀ ਹੈ ਇਹਦੇ।
ਰੰਗ ਹੈ ਪਿੱਠ ਪੂਰਾ ਦਾ ਬਹੁਤ ਟੌਪ ਦਾ ਹੀ ਆ
ਪਿੱਠ ਬੜਾ ਕਿਵੇਂ ਆ?
ਵੇਖੋ ਭਾਜੀ ਝੋਟੀ ਵੇਖੋ ਕੀ ਚੀਜ਼ ਹੈ ਹਨਾ, ਸਵਾ ਸਵਾ ਕਰਦੀ ਫਿਰਦੀ ਝੋਟੀ।
ਵੇ।
ਵਾਹ ਜੀ,
ਬਹੁਤ ਭਾਜੀ ਚੋਣ ਚੰਗੀ ਨਿਕਲੀ ਆ।
ਠੀਕ ਆ।
ਮੈਂ ਧਾਰਾਂ ਧੂਰਾਂ ਮਾਰੀਆਂ ਚਾਰ ਚਾਰ ਥੱਲੇ, ਮੈਂ ਐਵੇਂ ਆਖੀ ਜਾਵਾਂ ਕਿਲੋਆਂ ਦਾ ਚੋਤੀ ਨਾ, ਹੁਣ ਜੇਰ ਸੁੱਟ ਦੀ ਚੋਨੇ ਆ।
ਹਾਂਜੀ, ਲੈ ਬੱਲੂਆ, ਦੇਣ ਵਾਲੀ ਆ ਬਿਲਕੁਲ।
ਦੇਣ ਵਾਲੀਆਂ ਭਾਜੀ ਅਸੀਂ ਸੌਦੇ ਕਰਨੇ ਆ, ਮੁੱਲ ਕਰਨ ਨੂੰ ਭਾਵੇਂ ਝੋਟੀ ਦਾ ਇੱਕ ਪੰਜੀ ਕਰ ਲਈਏ, ਚਾਲੀ ਕਰ ਲਈਏ, ਨਹੀਂ ਲੱਖ ਰੁਪਈਆ ਮੁੱਲ ਇਹਦਾ।
ਲੱਖ ਰੁਪਈਆ
ਹਾਂ
ਇਹਦਾ ਵੀ ਨੱਬੇ
ਨੱਬੇ ਦੀ ਦੇ ਦਾਂਗੇ,
ਬਸ ਠੀਕ ਹੈ, ਜਾਣ ਦੋ।
ਇਹਦਾ ਨੱਬੇ ਦਾ ਇੱਕ ਹਜ਼ਾਰ ਹੋਰ ਛੋਟ ਕਰ ਦਾਂਗੇ।
ਨੱਬੇ ਹਜ਼ਾਰ ਦੀ ਦੇ ਦਾਂਗੇ।
ਚਲੋ ਚਲੋ, ਆਣ ਦੋ, ਆ ਜਾਓ।
ਆਹ ਭਾਜੀ ਮੀਣੀ ਝੋਟੀ।
ਮੀਨੀ ਗੱਬੜਾ, ਵਾਹ ਜੀ।
ਮੀਣੀ ਗੱਬਣ, ਇਹ ਦੋ ਗੱਬਣਾ ਲਿਆਂਦੀਆਂ ਸੀ, ਇੱਕ ਵੇਗੀ ਆ ਉਹ ਪਿੰਡ ਦੇ।
ਸਿੰਘ ਹਿਲਦੇ ਆ?
ਨਹੀਂ ਸਿੰਘ ਨਹੀਂ ਹਿਲਦੇ,
ਸਿੰਘ ਨਹੀਂ ਹਿਲਦੇ।
ਹਾਂ,
ਬਹੁਤ ਵੱਡੀ ਝੋਟੀ ਆ।
ਸ਼ੰਭੂ ਫੋਟੋ ਖਿੱਚ ਆ, ਬੱਲੂ ਦੀ ਫੋਟੋ ਖਿੱਚ ਕਰਾਂ।
ਪੰਦਰਾਂ ਕਿਲੋ ਦੀ ਭਾਜੀ ਗਰੰਟੀ ਦਿੱਤੀ ਬੰਦਿਆਂ,
ਬੱਲੂ ਖੜਾ ਐ ਵੇ ਕਿਉਂ? ਚੱਲ ਕੋਲ ਲੈ ਜਾ ਬਾਹਰ।
ਪੰਦਰਾਂ ਕਿਲੋ ਦੀ ਭਾਜੀ ਗਰੰਟੀ ਦਿੱਤੀ ਮੈਂ ਦੀ।
ਅੱਛਾ ਤੇ ਲੋ ਜੀ, ਵੱਡੀ ਮੈਂ ਪੂਰੀ ਮੀਨੀ
ਹਾਂਜੀ ਪੰਦਰਾਂ ਕਿਲੋ ਕਹਿੰਦੇ ਦੁੱਧ ਝੋਟੀ ਕੱਢ ਲੂ। ਵੇਖੋ ਮੈਂ
ਮੀਣੀ ਵੱਡੀ ਮੈਂ ਭਾਜੀ।
ਕੰਦ ਵਰਗੀ।
ਜੋੜਾ ਭਾਜੀ ਪਾਇਆ ਸੀਗਾ ਗੱਬਣਾ ਦਾ, ਵੇਖੋ ਕਿੰਨਾ ਪਾਣੀ ਮੈਂ
ਨਹੀਂ, ਮੈਂ ਵੀ ਬਹੁਤ ਵੱਡੀ ਆ ਬਾਈ।
ਇੱਧਰ ਲਿਆ ਬੱਲੂ, ਇੱਥੇ ਖੜਾ।
ਇਹਨੂੰ ਕਰਦੇ ਮੈਂ ਇੱਕ ਮਾੜੀ ਜਿਹੀ ਲੰਮੀ ਤੋਰ ਕੇ, ਲੰਮੀ ਤੋਰ ਕੇ ਵਿਖਾ ਮੈਂ।
ਬਾਹਰ ਲੈ ਉਹ ਕੱਢ ਬਾਹਰ ਬਾਹਰ
ਟੱਪਣ ਟੁੱਪਣ ਬਹੁਤ ਬੋਲੀ ਭਾਜੀ ਝੋਟੀ ਦੀ। ਪੰਦਰਾਂ ਕਿਲੋ ਇਹਨੇ ਦੁੱਧ ਨਾ ਦਿੱਤਾ, ਦੋਵੇਂ ਪਾਸੇ ਬਹਾਨੇ ਦੇ ਡੱਬ ਆ। ਕੀ ਕਹਿਣਾ ਮਈ ਨੇ
ਲੈ। ਬਾਕੀ ਬਾਈ ਜੀ, ਭਿੰਦਾ ਜੀ ਦੂਰ ਕਰਨਾ ਕਰਨਾ ਖੇਚਲ ਕਰਨੀ ਪੈਣੀ ਆ।
ਹਾਂਜੀ ਹਾਂਜੀ, ਖੇਚਲ ਪੂਰੀ
ਕਰਨੀ ਪੈਣੀ ਜਿੱਥੇ ਜਾਵਾਂ।
ਹਾਂ
ਵੇਖੋ ਭਾਜੀ ਆਹ
ਖੇਚਲ ਪੂਰੀ ਕਰਨੀ ਪੈਂਦੀ ਹੈ।
ਹਾਂ, ਨਹੀਂ ਜੈ ਜੈ ਜੈ
ਝੋਟੀਆਂ ਦਾ ਹੀ ਮੁੱਲ ਵੇਖ ਲਾ, ਉਧਰ ਦੀਆਂ ਦਾ ਦੇਸੀਆਂ ਦਾ ਪਾਇਆ ਵਾ।
ਕਿਉਂ ਨਫਾ ਵੀ ਲੈਣਾ ਵਾ, ਥੋੜਾ ਲੈਣਾ, ਵੇਚਾਂਗੇ ਫੇਰ ਆ ਜਾਂਗੇ।
ਨਹੀਂ ਨਾ, ਬਿਲਕੁਲ
ਮਹੀਂ ਨੂੰ ਭਾਜੀ ਪੰਦਰਾਂ ਸੋਲਾਂ ਕਿਲੋ ਦੁੱਧ ਕੀ ਜਾਂਦਾ।
ਨਹੀਂ, ਬਹੁਤ ਚੰਗੀ ਮੈਂ ਮੈਂ ਬੜੀ ਚੰਗੀ।
ਹਾਂਜੀ,
ਹਾਂਜੀ ਬਲਪਿੰਦਰ ਜੀ।
ਮੁੱਲ ਭਾਜੀ ਭਾਵੇਂ ਇਹਦਾ ਚਾਲੀ ਕਰਾ ਲਓ, ਇੱਕ ਚਾਲੀ ਭਾਵੇਂ ਪੈਂਤੀ ਕਰਾਈ ਜਾਓ।
ਹੂੰ
ਚਮ ਕਾਗਜ਼ ਵਰਗੀ ਮੈਂ ਚਮੜੀ ਵੇਖੋ, ਕਾਗਜ਼ ਵਰਗਾ ਮਹੀਂ ਦਾ ਸਰੀਰ ਵਾ ਝੋਟੀ ਦਾ, ਤੇ ਵਜਨ ਵੇਖ ਲਓ ਝੋਟੀ ਦਾ ਕਿੰਨਾ ਵਾ।
ਹੂੰ ਹੂੰ ਹੂੰ
ਬੜਾ ਭਾਜੀ ਵਜਨ ਵੇਖੋ ਝੋਟੀ ਦਾ, ਦੇਖੋ
ਹਾਂਜੀ, ਭਾਵੇਂ ਇੱਕ ਪੰਜੀ ਕਰਾ ਲਈਏ, ਆਪਾਂ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਦੇ ਦਈਏ।
ਇੱਕ ਲੱਖ ਪੰਦਰਾਂ ਹਜ਼ਾਰ ਦੀ।
ਇੱਕ ਲੱਖ ਪੰਜ ਹਜ਼ਾਰ ਦੀ,
ਕਿਉਂ?
ਹਾਂ ਸੰਦੀਪ,
ਠੀਕ
ਪੂਰੇ ਲੱਖ ਦੀ।
ਦੇ ਦਾਂਗੇ, ਦੇ ਦਾਂਗੇ,
ਬਾ ਠੀਕ ਆ, ਚੱਲਣ ਦਿਓ।
ਏਦਾਂ ਹੀ ਕੰਮ ਚੱਲਦੇ ਆ।
ਦੇ ਦਾਂਗੇ, ਦੇ ਦਾਂਗੇ ਸੰਦੀਪ। ਪੰਦਰਾਂ ਸੋਲਾਂ, ਪੰਦਰਾਂ ਸੋਲਾਂ ਆ ਦੇ ਦਾਂਗੇ ਵੀਰ ਜੀ, ਛੋਟ ਛੱਪਾ ਕਰਾਂਗੇ ਤੇ ਪੰਦਰਾਂ ਸੋਲਾਂ ਦੀ
ਜਾਣ ਦੋ, ਲੱਖ ਦੀ ਬੁਰੀ। ਚਲੋ ਠੀਕ ਆ, ਠੀਕ ਆ ਬਲੂਆ।
ਆਹੋ ਹਾਂ, ਪੂਰਾ ਪੂਰਾ ਭਾਜੀ ਦੁੱਧ ਪੰਦਰਾਂ ਸੋਲਾਂ ਕਿਲੋ ਵਾਲੀ ਗਾਰੰਟੀ, ਫੁੱਲ ਗਾਰੰਟੀ
ਗਾਰੰਟੀ ਆ।
ਨਹੀਂ, ਮੈਂ ਮੈਂ
ਹੈ ਜੀ
ਵੇਖੋ ਭਾਜੀ,
ਵੱਡੀ
ਝੋਟੀ ਦੀ ਆ।
ਮੈਂ ਕਿਸੇ
ਵੱਡੀ ਮੈਂ ਵਾਂ,
ਵੱਡੀ ਮੈਂ ਭਾਜੀ ਵੇਖੋ,
ਗੱਲੋਂ ਕੋਈ ਨਹੀਂ।
ਵੱਡੀ ਮੈਂ ਵਾਂ।
ਵੇਖੋ ਪੂਰੀ ਐ ਵੱਡੀ ਮੈਂ ਆ, ਵੇ ਕਿੱਦਾਂ ਪੂਰੀ ਚੀਜ਼ ਆ, ਆਹ ਚੀਜ਼ ਆ ਇਹਨਾਂ ਦਾ ਨਜ਼ਾਰਾ ਇਹਨਾਂ ਦਾ।
ਨਹੀਂ ਠੀਕ ਹੈ,
ਵੇ ਭਾਜੀ ਝੋਟੀ ਆ, ਵੇਖ ਕੁੜੀ ਇਹ ਕਿੱਦਾਂ ਦੀ ਝੋਟੀ ਆ, ਕਾਲੀ ਫਰੂਰ ਵਾ ਹੈ ਕਿਤੇ ਭਾਜੀ ਚੋਣ ਲੱਗੀ ਕਟੀ ਨੂੰ ਵੇਖੋ।
ਆ ਜਾਓ। ਨਹੀਂ ਪਰ ਬੱਲੂ ਨਹੀਂ, ਉਹ ਦੇਖੀ ਨੇ ਬਾਈ ਜੀ, ਪਰ ਹੁਣ ਤੋਂ ਬਿਲਕੁਲ ਨਾ।
ਛੋਟਾ ਛੋਟਾ ਮੁੱਲ ਪਾਇਆ ਵਾ। ਇਹੋ ਮੰਡੀ ਦੇ ਵਿੱਚੋਂ ਲਈਆਂ ਹੁੰਦੀਆਂ ਨਾ ਤੇ ਲੱਖ ਲੱਖ ਦੀਆਂ ਬਾਹਰੋਂ ਮਿਲਦੀਆਂ ਸੀ,
ਆਹੋ ਵੇ ਵੇਖੋ ਭਾਜੀ ਥਣ ਵੇ, ਥਣ ਵੇ ਕਿੱਦਾਂ ਲੱਗਾ ਇਹਨੂੰ, ਥਣ ਵੇ ਕਿੱਦਾਂ ਦਾ ਲੱਗਾ, ਕੀ
ਹਾਂ ਇਹ
ਘਰਾਂ ਚੋਂ ਲਿਆਂਦੀਆਂ ਜਾ ਕੇ।
ਕੀ ਚੀਜ਼ ਹੈ ਵੇ ਥਣ ਵੇ ਕਿੱਦਾਂ ਦਾ ਰੁਕ ਰੁਕ ਦਾ ਕੁੜਿਆ ਮੋਟੀ ਧਾਰ ਇਹਦੀ।
ਨਾ ਨਾ ਠੀਕ ਚੀਜ਼ਾਂ ਸੁਣ ਲਓ ਜੀ। ਇੱਧਰ ਗਾਵਾਂ ਵੀ ਖੜੀਆਂ ਬਾਈ ਕੋਲ ਤਿੰਨ। ਆ ਜਾਓ ਕਰਾਂ। ਇਹ ਗੱਭਣ ਬਾਈ ਜੀ?
ਇਹ ਸੂਈ ਭਾਜੀ ਆ,
ਨਹੀਂ ਭਾਜੀ, ਇਹ ਸੂਈ ਆ ਕੱਲ ਦੀ, ਤੇ
ਅੱਛਾ,
ਕੱਲ ਦੀ ਸੂਈ ਭਾਜੀ ਫੜ।
ਇਹ ਕੱਲ ਮਨੇਰ ਦੀ ਸੂਈ ਆ, ਬਿਜਲੀ ਕੱਲ ਰਾਤ ਦੀ ਸੂਈ ਆ।
ਹਾਂ, ਅੱਛਾ, ਧਿਆਨ ਧਿਆਨ ਨਾਲ, ਧਿਆਨ ਨਾਲ।
ਹੌਲੀ ਖੋਲ ਗਾਈਆਂ ਨੂੰ, ਖੋਲਿਆ ਇੱਕ ਮਿੰਟ।
ਕਿੰਨਾ ਬੋਲਾ ਜੀ?
ਇਹਦੇ ਥੱਲੇ ਬੋਲਾ ਭਾਜੀ ਤਿਆਰ ਹੋ ਤੇਰਾਂ ਚੌਦਾਂ ਜੇ, ਤੇਰਾਂ ਚੌਦਾਂ।
ਤੇਰਾਂ ਚੌਦਾਂ ਕੋਲ ਬੋਲਾ ਪਿਆ।
ਇਹਦੇ ਮਗਰ ਵੱਛੀ ਆ, ਜਰਸੀ ਜਾ ਗਈ ਵੈੜ।
ਜਰਸੀ ਵਿੱਚ ਵੈੜ, ਕ੍ਰੋਸ ਜਰਸੀ। ਵੇਖੋ ਫਿਰ ਭਿੰਦਾ ਜੀ, ਕਿੰਨਾ ਕਰੂ ਦੁੱਧ ਫਿਰ ਇਹ?
ਭਾਜੀ ਇਹ ਮੈਂ ਆਪਣੇ ਸੱਜਣ ਬੰਦੇ ਕੋਲ ਲਈ ਆ, ਵੀਹ ਕਿਲੋ ਦੁੱਧ ਪਾਉਂਦੀ ਵੈੜ।
ਅੱਛਾ, ਵੀਹ ਕਿਲੋ। ਵਾਹ, ਆ ਰਿਹਾ ਬਲੂਆ।
ਤੇ ਤੇ ਬਿਲਕੁਲ ਭਾਈ ਠੰਡੀ ਧੀਰੀਆਂ ਵੜਾਂ, ਬਿਲਕੁਲ
ਇਹ ਅੱਗੇ ਨੂੰ ਭਾਈ ਜਾਣਾ।
ਠੀਕ ਆ, ਨਹੀਂ ਠੀਕ ਆ ਬਸ।
ਠੰਡੀਆਂ ਵੜਾਂ। ਬਾਕੀ ਬਾਕੀ ਤਾਂ ਮਤਲਬ ਕੈਮਰਾ ਤੋਂ ਮਾੜਾ ਮਾੜਾ ਡਰਦਾ ਆ ਗੱਲ।
ਥਣ ਵੇਖ ਲਓ ਭਾਜੀ ਲੱਗਾ ਇਹਨੂੰ।
ਬਿਲਕੁਲ ਬਿਲਕੁਲ।
ਪਰਾਂ ਕਰੋ, ਜਿਵੇਂ ਮਰਜ਼ੀ ਬਹਿ ਜਾਓ ਥੱਲੇ।
ਚੱਕ ਲਓ।
ਬਹੁਤ ਚੋਣ ਚਾਣ ਚੰਗੀ ਆ, ਵੀਹ ਕਿਲੋ ਦੁੱਧ ਇਹਨੇ ਚੋਣਾ ਭਾਜੀ, ਹਜੇ ਪੁੜਾ ਨਹੀਂ ਚੁੱਕਿਆ। ਮਗਰ ਵੱਛੀ ਆ, ਪਰਸੋਂ ਇਹ ਕੱਲ ਕੱਲ ਰਾਤ, ਹਾਂਜੀ ਕੱਲ ਦੀ ਸੂਈ ਆ ਇਹ।
ਹਾਂਜੀ,
ਹਾਂਜੀ
ਮੁੱਲ ਭਾਜੀ ਭਾਵੇਂ ਦਾ ਸੱਠ ਹਜ਼ਾਰ ਕਰ ਲਈਏ, ਇਹ ਦੇ ਦਾਂਗੇ ਤਰਵੰਜਾ ਹਜ਼ਾਰ ਰੁਪਈਏ ਦੀ।
ਅੱਜ ਦੇ ਦਾਂਗੇ ਪੂਰੇ ਪੰਜਾਹ ਹਜ਼ਾਰ ਦੀ ਭਾਜੀ।
ਚਲੋ ਜਾਣ ਦੀ।
ਠੀਕ ਆ,
ਹਾਂਜੀ, ਦੋ ਛੋਟ ਕਰ ਦਾਂਗੇ।
ਅੜਤਾਲੀ ਹਜ਼ਾਰ ਦੀ,
ਹਾਂਜੀ,
ਇੱਕ ਹਜ਼ਾਰ ਸੰਤਾਲੀ ਹਜ਼ਾਰ ਹੀ ਦੇ ਦਾਂਗੇ।
ਪੰਤਾਲੀ ਹਜ਼ਾਰ ਜਾਣ ਦੀ।
ਨਹੀਂ ਭਾਜੀ ਸੰਤਾਲੀ ਦੀ ਦਵਾਂਗੇ।
ਨਹੀਂ ਨਹੀਂ, ਪੰਤਾਲੀ ਜਾਣ ਦੀ ਨਹੀਂ, ਹੁਣ ਕੋਈ ਨਹੀਂ ਬੱਲੂ ਵੀ,
ਆ ਆਪ ਮਹਿੰਗੀ ਲਈਏ ਭਾਜੀ, ਮਹਿੰਗੀ ਲਈਏ ਭਾਜੀ। ਨਹੀਂ
ਜੇ ਚੱਲ ਜੇ ਕਹਿਤਾ ਤੇ ਵੀਰ ਨੇ ਕਹਿਤਾ ਨਾ ਜਾਣ ਦੇ
ਜਾਣ ਦੋ ਹੁਣ।
ਭਾਜੀ, ਉਹ ਬੰਦਾ ਫੋਨ ਲਾਵੇ ਜਿਹਨੇ ਲੈਣੀ ਆ, ਦੂਜਾ ਨਾ
ਬਸ
ਜਿਹਨੇ ਲੈਣੀ
ਲਾਵੇ।
ਦੋ ਤਾਂ ਛੋੜੀ ਹੋਣੀ ਹੁਣ ਬਸ।
ਨਾ ਆ ਬਿਲਕੁਲ ਦੂਜਾ ਫੋਨ ਨਾ ਲਾਵੇ ਹੁਣ ਕੋਈ,
ਬਿਲਕੁਲ ਠੀਕ ਆ,
ਬਸ।
ਐਵੇਂ ਕੋਈ ਗੁੱਸਾ ਭਾਵੇਂ ਕਰੇ ਚਾਹੇ ਨਾ ਕਰੇ।
ਚਲੋ ਠੀਕ ਆ।
ਹਾਂਜੀ,
ਇਹ ਜੀ
ਇਹ ਰਾਤੀ ਸੂਈ ਜਰਸੀ, ਬੱਛਾ ਇਹਦੇ ਮਗਰ ਵਾ।
ਹਾਂਜੀ, ਹੂੰ
ਇਹਨੇ ਰਾਤ ਕੋਈ ਦਸ ਵਜੇ ਜੇਰ ਸੁੱਟੀ ਆਪਣੇ ਕੋਲ।
ਜਰਸੀ, ਜਰਸੀ
ਹਾਂ
ਜਰਸੀ ਜਰਸੀ
ਵਿੱਚ ਹੀ ਆ ਗਈ ਯਾਰ।
ਜਰਸੀ ਵੇਖ ਲਓ ਬੈਠ।
ਲਓ ਜੀ, ਬੱਚਾ ਮਗਰ ਆ ਗਿਆ ਤੇ ਕਿੰਨਾ ਬੋਲਾ ਬੋਲਾ
ਬੋਲਾ ਭਾਜੀ ਮੈਂ ਸਵੇਰੇ ਚੋਇਆ ਜੋ ਸਾਢੇ ਚਾਰ ਕਿਲੋ, ਅਠਾਰਾਂ ਵੀਹ ਕਿਲੋ ਵਾਲੀ ਆ।
ਪਰ ਦੁੱਧ ਫਿਰ ਦੇ ਵੀ ਟੱਪ ਵੀ। ਹਾਂ, ਆ ਰਿਹਾ ਸ਼ੰਭੂਆ।
ਲਿਆ ਬਲੂਆ। ਇਹ ਰਾਤੀ ਆ ਉਥੋਂ ਲਿਆਂਦੀ ਤੇ ਆਉਂਦੇ ਸੁੱਟੀ।
ਠੀਕ ਆ,
ਇਹ ਠੰਡੀ ਬਹੁਤ ਜ਼ਿਆਦਾ।
ਲਓ ਜੀ, ਤਾਜ਼ੀਆਂ ਬੈਠਾਂ ਸਾਰੀਆਂ।
ਬਿਲਕੁਲ ਭਾਜੀ, ਆਹ ਵੇਖੋ ਅੰਦਰ ਬੱਚੇ ਪਏ, ਵਿਖਾਉਂਦੇ ਆ ਬੱਚੇ ਭਾਜੀ।
ਬਿਲਕੁਲ। ਹਾਂਜੀ।
ਮੁੱਲ ਭਾਜੀ ਭਾਵੇਂ ਇਹਦਾ ਵੀ ਕਰ ਲਈਏ ਬਵੰਜਾ ਹਜ਼ਾਰ, ਤਰਵੰਜਾ ਹਜ਼ਾਰ, ਇਹ ਵੱਛੀ ਆਪਾਂ ਦੇ ਦਾਂਗੇ ਜੈਸ ਨੂੰ ਪੰਤਾਲੀ ਹਜ਼ਾਰ ਦੀ।
ਹੂੰ
ਠੰਡੀ ਇਹ ਵੀ ਬੜੀ ਜੋ, ਇਹਨਾਂ ਕੋਈ ਕਵੇ
ਬਤਾਲੀ ਹਜ਼ਾਰ ਦੀ ਦੇ ਦਾਂਗੇ ਹਾਂ ਨਾ ਭਾਜੀ,
ਚਲੋ ਬਿਆਲੀ ਹਜ਼ਾਰ ਦੇ, ਬਸ ਠੀਕ ਆ,
ਆਵੇ, ਠੰਡੀ ਇਹ ਵੀ ਬੜੀ ਜੋ, ਬਹੁਤ ਚੰਗੀ ਵੱਛੀ ਹੈ, ਠੰਡੀ ਜਰਸੀ ਆ।
ਓਕੇ ਆ।
ਜਾਂ ਪੂਰੇ ਚਾਲੀ ਦੀ ਹਾਂ ਨਾ ਦੇ ਦਾਂਗੇ ਯਾਰ।
ਵੀਹ ਕਿਲੋ ਦੁੱਧ ਚੋਣਾ ਭਾਜੀ ਇਹਨੇ।
ਚਲੋ ਠੀਕ ਹੈ,
ਸਾਡੇ ਭਾਜੀ ਮੁੱਲ ਜਾਇਜ਼ ਆ ਤੇ ਤਾਂ ਹੀ ਡੰਗਰ ਵਿਕਦਾ ਭਾਜੀ, ਆ ਗੱਲ ਹੈਗੀ ਆ।
ਬਸ ਠੀਕ ਹੈ। ਬਿਲਕੁਲ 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 ਬਿਲਕੁਲ।
ਆ ਭਾਜੀ ਇਹ ਆ ਪਰਸੋਂ ਦੀ ਸੂਈ ਜੋ, ਇਹ ਵਛਾ ਜੋ, ਇਹਦਾ ਵਛਾ ਜੋ, ਇਹਦਾ ਵੀ ਵਛਾ ਜੋ, ਪਰਲੀ ਦੀ ਵਛੀ ਜੋ।
ਅੱਛਾ ਚਲੋ।
ਚੌ ਚੌਗੀ ਬੈੜਾ ਭਾਜੀ, ਪਹਿਲਾਂ ਨੇ ਚੌਗੀ ਆ, ਚਾਰ
ਆ ਲੋ,
ਅੱਛਾ, ਠੰਡੀ
ਚਾਰ ਦੰਦ ਆ,
ਆ ਵੇਖੋ, ਬੜੀ ਠੰਡੀ ਵੱਛੀ ਭਾਜੀ।
ਕਿੰਨੀ ਹੈ ਨਾ ਇਹ? ਠੀਕ ਹੈ। ਚਲੋ ਤੋਰ ਬਲੂਆ।
ਖੋਲ ਬਾਈ
ਵਾਹ, ਤੇ ਗਾਵਾਂ ਵੀ ਤਿੰਨੇ ਟੌਪ ਦੀਆਂ।
ਭਾਜੀ, ਬਰੀਡ ਵਾਲੀਆਂ ਵੱਛੀਆਂ ਨੇ,
ਹਾਂ, ਬਰੀਡ ਵਾਲੀਆਂ ਬਰੂਦੀ ਆ ਗਈ।
ਬਹੁਤ ਠੰਡੀ ਵੱਛੀ ਭਾਜੀ ਇਹ। ਵੱਛੀ ਦੁੱਧ ਚਵਾਜੀ ਗਿਆਰਾਂ ਕਿਲੋ ਚਵਾਜੇ, ਬਾਰਾਂ ਚਵਾਜੇ, ਗਿਆਰਾਂ ਚਵਾਜੇ, ਪਹਿਲਾ ਸੂਆ ਜੋ, ਪਰਸੋਂ ਦੀ ਸੂਈ, ਠੰਡੀ ਬੜੀ ਜੋ।
ਬਸ ਠੀਕ। ਆ ਜਾ ਬੱਲੂ।
ਚਾਰ ਦੰਦ ਦਾ ਭਾਜੀ ਚੌਗੀ ਆ।
ਲਓ ਜੀ, ਲਾ ਐਂਡ ਆ ਪੀਸ ਵਾਲਾ।
ਹਾਂਜੀ, ਐਂਡ ਆ ਪੀਸ ਆ।
ਠੀਕ ਆ ਬਲੂਆ, ਦੱਸੋ ਫਿਰ,
ਹਾਂਜੀ ਭਾਜੀ, ਹਾਂਜੀ
ਵੇਖ ਲਓ ਵੀਰ ਜੀ, ਦੇ ਦਾਂਗੇ ਜਾਇਜ਼ ਜੀ, ਆਪਾਂ ਕੋਈ ਕਦੇ ਅੱਗੇ ਵੱਧ ਰੁਪਈਏ ਲੈਨੇ ਆ, ਹੈ ਕੋਈ ਗੱਲ ਹੀ ਨਹੀਂ।
ਦੱਸ ਦੋ ਨਾ ਉਹ ਘਟ ਗਈ ਤੇ ਇਹ ਕਿੱਥੇ ਕਰਨਾ ਜ਼ਿਆਦਾ।
ਤੇ ਭਾਜੀ ਇਹ ਕਿਹੜੀ ਗੱਲ ਵਾ, ਵੱਛੀ ਵੇਖੋ ਠੰਡੀ ਧੀਰੀ ਹੈ, ਕੋਈ ਯਾਦ ਕਰੂਗਾ ਇਹਦੇ ਥੱਲੇ ਵੀ ਐ।
ਹਾਂ
ਤੇ ਆ ਕਹਿੰਦੇ ਨਾ ਉਹਦਾ ਟਾਕੀਆਂ ਬੰਨ ਛੜੀਆਂ ਵੀ ਪਹਿਲਣ ਔਲ ਨਾ ਕਰੇ, ਤੇ ਬਹੁਤੀ ਠੰਡੀ ਵੱਛੀ ਆ।
ਹਾਂ ਹਾਂਜੀ,
ਇਹਦਾ
ਭਾਜੀ, ਆਪਾਂ ਡੰਗਰਾਂ ਸੀਲ ਹੀ ਲਿਆਉਂਦੇ ਬਿਲਕੁਲ, ਪਤਾ ਗੱਲ ਸੀਲ ਡੰਗਰ ਦਾ ਨਜ਼ਾਰਾ ਬੜਾ, ਗੱਲ ਹੈਗੀ ਆ।
ਬਿਲ ਬਿਲ ਬਿਲਕੁਲ ਬਿਲਕੁਲ ਹੈ।
ਚਾਲੀ ਹਜ਼ਾਰ ਦੀ ਦੇ ਦਈਏ, ਚਾਲੀ ਦੀ
ਚਲ ਪੈਂਤੀ ਹਜ਼ਾਰ ਦੀ ਦੇ ਦਈਏ ਭਾਜੀ।
ਦੋ ਹੀ ਛੱਡ ਦਈਏ ਪੈਂਤੀ ਤੋਂ।
ਕਿੰਨੇ ਦਾ? ਪੂਰੇ ਤੀਹ ਹਜ਼ਾਰ ਦੀ।
ਦੇ ਦਾਂਗੇ।
ਇਹ ਠੀਕ ਆ।
ਠੀਕ ਆ ਵੇ,
ਆ ਲੱਗੇ ਕੜਾਕੇ ਪੂਰੇ,
ਹਾਂ ਠੀਕ ਆ। ਵੇ ਲੈ ਜਾਣਾ ਤਿੰਨ ਗਾਵਾਂ ਤੇ ਤਿੰਨ ਹੀ ਮਈਆਂ, ਛੇ ਪਸ਼ੂ ਸੇਲ ਆ।
ਹਾਂਜੀ ਹਾਂਜੀ
ਬਾਕੀ ਮੇਰੇ ਵੀਰ ਇੱਥੇ ਆਓ ਵਾਲਾ ਚੈੱਕ ਕਰਕੇ ਤਸੱਲੀ।
ਬਿਲਕੁਲ ਭਾਜੀ,
ਕਿਸੇ ਨੂੰ ਮਾੜਾ ਨਾ ਬੋਲੋ ਭਾਈ, ਆਪਾਂ ਵਾਰ ਵਾਰ ਤੋਂ ਨਹੀਂ ਕਹਿੰਦੇ ਹੁੰਦੇ ਆ।
ਜਿੱਦਾਂ ਮਰਜੀ ਆਓ ਵੇਖਿਆ,
ਬਿਲਕੁਲ ਬਿਲਕੁਲ ਤਸੱਲੀ ਹੈ।
ਜੇ ਮਾੜਾ ਬੋਲੋਗੇ ਤਾਂ ਜਵਾਬ ਦੇਈ ਜਾਣਗੇ ਫਿਰ ਆਪੇ ਹੀ।
ਵੇਖੋ
ਕੋਈ ਗੱਲ ਨਹੀਂ ਭਾਜੀ, ਉਹਦੇ ਉਹ ਤਾਂ ਹੈਗੇ ਆਪਾਂ
ਦੇਖੋ ਭਾਜੀ, ਗੱਲ ਪਤਾ ਕੀ ਆ, ਆਪਣੇ ਨੂੰ ਕੋਈ ਬੰਦਾ ਕਿਸੇ ਨੂੰ ਪਸ਼ੂ ਮਾੜਾ ਨਹੀਂ ਦਿੰਦਾ।
ਹਾਂ ਬਿਲਕੁਲ
ਅਸੀਂ ਪੈਸੇ ਲਾਏ ਆ, ਅਸੀਂ ਚੰਗੀਆਂ ਦੇ ਕਰਕੇ ਲਾਏ ਆ, ਅਸੀਂ ਮਾੜੀਆਂ ਦੇ ਕਰਕੇ ਨਹੀਂ ਲਾ ਕੇ ਆਏ।
ਬਿਲ ਬਿਲਕੁਲ ਨਾ ਨਾ ਨਾ, ਬਿਲਕੁਲ ਭਾਜੀ।
ਅਕਸਰ ਅਸੀਂ ਪਹਿਲਾਂ ਪੈਸੇ ਦਿੰਨੇ ਆ, ਫਿਰ ਆਪਾਂ ਪੈਸੇ ਕਿਸੇ ਕੋਲ ਦੋਹਰੇ ਲੈਨੇ ਆ, ਹਨਾ।
ਹਾਂਜੀ
ਉਹਦੇ ਵਿੱਚ ਸਿਰਫ ਨਫਾ ਪਾਉਣਾ ਹੁੰਦਾ, ਹਜ਼ਾਰ ਪੈ ਜੇ, ਦੋ ਪੈ ਜੇ, ਪੰਜ ਪੈ ਜੇ, ਪਹਿਲਾਂ ਰਕਮ ਤੇ ਸਾਰੀ ਅਸੀਂ ਲਾ ਕੇ ਆਉਂਦੇ ਆ।
ਬਿਲਕੁਲ। ਹੂੰ ਹੂੰ
ਹੁਣ ਚਾਰ ਮਹੀਆਂ ਦੇ ਰੁਪਈਏ ਲਾ ਕੇ ਆਏ, ਕਿੱਡੀ ਦੂਰੋਂ ਮਹੀਆਂ ਲਿਆਂਦੀਆਂ ਜਾ ਕੇ, ਤੇ ਆਪਣੇ ਨੂੰ ਚੰਗੀਆਂ ਸੋਨਾ ਖਰਾ ਸੋਨਾ ਕਰਕੇ ਲਿਆਂਦਾ।
ਨਾ ਨਾ, ਚੰਗੇ ਲੈ ਚਲੋ ਉੱਥੋਂ ਜੋ ਕੋਈ ਵੇਖ ਕੇ ਗੰਦ ਥੋੜਾ ਲੈ ਕੇ ਆਉਣਾ,
ਭਾਜੀ ਉਹ।
ਹਾਂਜੀ, ਕੋਈ ਗੰਦ ਥੋੜਾ ਕੋਈ ਲੈ ਕੇ ਆਉਂਦਾ
ਇੰਨੀ ਦੂਰ ਗਏ ਆ, ਤਿੰਨ
ਹਾਂਜੀ ਹਾਂਜੀ
ਖਰਾ।
ਸੌ ਕਿਲੋਮੀਟਰ ਜਾ ਕੇ ਆਏ ਯਾਰ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਹੁਣ ਭਾਜੀ ਆਪਾਂ ਛੇ ਡੰਗਰ ਸਾਡੇ ਕੋਲ ਆ, ਅਸੀਂ ਹੁਣ ਪੈਸੇ ਖਰਚ ਕੇ ਆਏ, ਚੰਗੇ ਦੇ ਖਰਚ ਕੇ ਆਏ ਆ, ਤੇ ਅਸੀਂ ਮਾੜੇ ਥੋੜ੍ਹਾ ਖਰਚ ਕੇ ਆਏ ਆ।
ਹਾਂ, ਚੰਗੇ ਖਰਚ ਗਏ। ਨਾ ਨਾ ਨਾ,
ਤੇ ਇਹ ਆ ਵੀ
ਆਹ ਗੱਲ ਹੈਗੀ
ਬਿਲਕੁਲ ਬਿਲਕੁਲ।
ਜਿਹਨੇ ਆਨਲਾਈਨ ਮੰਗਾਉਣੀ ਆ, ਉਹ ਐਦਾਂ ਮੰਗਾਈ ਜਾਂਦੇ ਆ ਵੀਰ, ਤੇ ਐਦਾਂ ਕਰਮ ਵਾਲੀਆਂ ਜਾਈ ਜਾਂਦੀਆਂ ਵਾ, ਤੇ ਨਵੀਆਂ ਤੋਂ ਨਵੀਆਂ ਤੁਰੀਆਂ ਆਉਂਦੀਆਂ ਵਾ। ਤੇ ਗਾੜੀ ਵੀਰ ਸਾਰਿਆਂ ਨੇ ਜਿਹਨਾਂ ਲੈਣੀਆਂ ਆਪਣੀ ਸਮਝ ਕਰਕੇ ਲੈਣੀ, ਠੀਕ ਹੈ ਨਾ।
ਬਸ ਜੀ ਬਸ, ਚਲੋ ਬੋਲੋ।
ਤੇ ਨਾ ਆਪਣਾ ਪਿੰਡ ਆਪਣਾ ਹੈਗਾ ਜੋ ਧਵਾਣ, ਤੇ ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀ ਵਾਲ ਦੇ ਤੇ ਦਲਮ ਦੇ।
ਆ। ਅਲੀਆ ਦਾ ਮਸ਼ਹੂਰ ਆ।
ਨਾਮ ਮੇਰਾ ਭਿੰਦਾ, ਤੇ ਨੰਬਰ ਹੈਗਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ। ਕਿਉਂ ਸਾਡੇ ਕੋਲ ਮਾਲ ਸਾਰੀ ਵੈਰਾਈਟੀ ਦਾ ਹੁੰਦਾ ਵਾ।
ਹਾਂਜੀ ਹਾਂਜੀ।
ਜੇ ਆਪਾਂ ਉਧਰ ਨੂੰ ਚੱਲ ਜਾਂਦੇ ਆ, ਉਧਰੋਂ ਲੈਣਤੀਆਂ ਵਾ, ਇਧਰੋਂ ਮਿਲ ਗਈਆਂ, ਆਪਾਂ ਇਧਰੋਂ ਲੈ ਲੈਣੀਆਂ ਵਾ। ਅਸੀਂ ਇਹ ਨਹੀਂ ਵੇਂਦੇ। ਹੁਣ ਅੱਜ ਵੇਖ ਲਓ, ਆਪਣੇ ਕੋਲ ਛੋਟੇ ਗੇਟ ਦਾ ਮਾਲ ਹੈ ਨਹੀਂਗਾ।
ਹੂੰ।
ਛੋਟੀਆਂ ਮਈਆਂ ਦੇ ਬੜੇ ਫੋਨ ਆਉਂਦੇ ਆ, ਤੇ ਹੁਣ ਸ਼ਾਇਦ ਅਗਲੀ ਵੀਡੀਓ 'ਚ ਛੋਟੀਆਂ ਮਈਆਂ ਦਈਏ ਪਾਵਾਂਗੇ।
ਚਲੋ ਮਿਲ ਜਾਣੀ ਆ ਬਾਕੀ।
ਹਾਂਜੀ, ਉਹ ਇਦਾਂ ਹੀ ਤੁਰੀਆਂ ਆਉਂਦੀਆਂ ਵਾ।
ਬਾਕੀ ਆਓ ਇੱਥੇ ਆ ਕੇ, ਇਹੀ ਵਾਰ ਵਾਰ ਬੇਨਤੀ ਕਰ ਬਾਈ, ਇਹਦੀ ਚੈੱਕ ਕਰਕੇ ਲੈ ਜਾਓ।
ਹਾਂ, ਤਸੱਲੀ ਕਰਕੇ ਖੜੋ ਆਪਣੀ।
ਭਾਜੀ, ਮਾੜੇ ਬੱਚੇ ਵਿਖਾ ਦਿਓ ਕਰੀ।